ਮੇਰਾ ਨਾਮ ਮਨਵੀਰ ਕੌਰ ਹੈ।
ਅੱਛਾ, ਅੱਜ ਤੁਹਾਡਾ ਨਤੀਜਾ ਆਇਆ?
ਹਾਂਜੀ।
ਤਾਂ ਕਿਹੜੀ ਪੋਜੀਸ਼ਨ ਹਾਸਲ ਕੀਤੀ ਤੁਸੀਂ?
ਦੂਸਰੀ ਜੀ।
ਸੈਕੰਡ?
ਹਾਂਜੀ।
ਠੀਕ ਹੈ। ਅੱਜ ਤੁਹਾਡਾ ਸ- ਮਾਨ ਸਨਮਾਨ ਕੀਤਾ ਗਿਆ ਟੀਚਰਾਂ ਵੱਲੋਂ ਨਾ, ਤਾਂ ਮਨ ਖੁਸ਼ ਹੋਇਆ? ਪੂਰੇ ਇੱਕ ਸਾਲ ਦੀ ਪੜ੍ਹਾਈ ਤੁਹਾਨੂੰ ਰਾਸ ਆਈ ਹੈ?
ਹਾਂਜੀ, ਬਹੁਤ ਜ਼ਿਆਦਾ।
ਪ- ਘਰ ਚ ਕੌਣ ਆਇਆ ਸੀ ਤੁਹਾਡੇ ਨਾਲ?
ਘਰ 'ਚ ਮੇਰੇ ਮੰਮਾ ਆਏ ਸੀ ਜੀ।
ਠੀਕ ਹੈ, ਤੁਹਾਡੀ ਮੰਮਾ ਨੂੰ ਸਨਮਾਨਿਤ ਕੀਤਾ ਗਿਆ ਨਾ?
ਹਾਂਜੀ।
ਤਾਂ ਖੁਸ਼ ਹੋਏ ਨੇ?
ਹਾਂਜੀ, ਬਹੁਤ ਜ਼ਿਆਦਾ ਖੁਸ਼ ਸੀਗੇ।
ਸਟਾਫ ਲਈ ਕੀ ਕਹਿਣਾ ਚਾਹੋਗੇ?
ਸ- ਜਿਹੜੇ ਸਾਡੇ ਸਕੂਲ ਦਾ ਸਟਾਫ ਅੱਜ ਬਹੁਤ ਜ਼ਿਆਦਾ ਮਿਹਨਤੀ ਨੇ, ਉਹ ਸਾਰੇ ਹੀ ਸਾਨੂੰ ਵੱਖ-ਵੱਖ ਗਤੀਵਿਧੀਆਂ ਵਿੱਚ ਸਮੇਂ ਸਿਰ ਲੈ ਕੇ ਜਾਂਦੇ ਨੇ, ਆਪਦੀ ਪੂਰੀ ਜ਼ਿੰਮੇਵਾਰੀ ਨਾਲ ਲੈ ਕੇ ਜਾਂਦੇ ਆ।
ਹੂੰ। ਹੂੰ।
ਸਾਨੂੰ ਵਿੱਦਿਅਕ ਟੂਰਾਂ ਤੇ ਲੈ ਕੇ ਜਾਇਆ ਜਾਂਦਾ ਗਾ ਤੇ ਉਸ ਬੱਚਿਆਂ ਨੂੰ ਇੰਨੀ ਮਿਹਨਤ ਨਾਲ ਪੜ੍ਹਾਉਂਦੇ ਨੇ ਕਿ ਬੱਚੇ ਕੋਈ ਨਾ ਕੋਈ ਪੋਜੀਸ਼ਨ ਹਾਸਲ ਕਰਕੇ ਹੀ ਲੈ ਕੇ ਜਾਂਦੇ ਨੇ ਤੇ ਬੱਚੇ ਹਮੇਸ਼ਾ ਸਾਡੇ ਸਕੂਲ 'ਚੋਂ ਪਾਸ ਹੀ ਹੁੰਦੇ ਹਨ।
ਹੂੰ। ਹੂੰ। ਹੂੰ।
ਤੇ ਜਿਹੜੇ ਅਧਿਆਪਕ ਨੇਗੇ, ਉਹ ਸਾਨੂੰ ਵੱਖ-ਵੱਖ ਗਤੀਵਿਧੀਆਂ ਕਰਾਉਂਦੇ ਨੇਗੇ।
ਹੂੰ।
ਸਾਨੂੰ ਸਟੇਟ ਲੈਵਲ ਤੇ, ਜ਼ਿਲ੍ਹਾ ਪੱਧਰ ਤੇ, ਬਲਾਕ ਲੈਵਲ ਤੇ ਲੈ ਕੇ ਜਾਇਆ ਜਾਂਦਾ ਗਾ।
ਹੂੰ ਅਹ ਤੁਹਾਡੇ ਸਕੂਲ ਦਾ ਕੀ ਨਾਮ ਹੈ?
ਸਾਡੇ ਸਕੂਲ ਦਾ ਨਾਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਟੱਲੇਵਾਲ ਬਰਨਾਲਾ।
ਮੈਮ, ਕੀ ਕਹਿਣਾ ਚਾਹੋਗੇ? ਅੱਜ ਬੱਚਿਆਂ ਦੇ ਨਤੀਜੇ ਆਏ ਨੇ, ਸਾਲ ਭਰ ਦੀ ਜਿਹੜੀ ਉਹਨਾਂ ਦੀ ਮਿਹਨਤ ਕੀਤੀ ਹੈ ਰਾਸ ਆਈ ਹੈ ਨਾ?
ਹਾਂਜੀ, ਜਿਹੜੇ ਬੱਚੇ ਪਾਸ ਹੋਏ ਨੇ, ਪੋਜੀਸ਼ਨਾਂ ਲਈਆਂ ਨੇ, ਉਹਨਾਂ ਨੂੰ ਸਾਡੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ। ਸਕੂਲ ਵੱਲੋਂ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ, ਬੱਚਿਆਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ। ਔਰ ਮੈਂ ਸਰਕਾਰੀ ਸਕੂਲਾਂ ਬਾਰੇ ਹੁਣ ਕਹੂੰਗੀ ਕਿ ਸਰਕਾਰੀ ਸਕੂਲ ਅੱਜ ਦੇ ਬਿਹਤਰੀਨ ਸਕੂਲ ਨੇ, ਜਿਨ੍ਹਾਂ ਦੇ ਵਿੱਚ ਤੁਸੀਂ ਬਹੁਤ ਹੀ ਥੋੜੇ ਜਿਹੇ ਖਰਚੇ ਤੇ ਅਮ, ਜਾਂ ਕਹੋ ਵੀ ਤੁਸੀਂ ਬਿਲਕੁਲ ਨਿਗੂਣੇ ਜਿਹੀਆਂ ਫੀਸਾਂ ਦੇ ਉੱਤੇ ਤੁਸੀਂ ਬੱਚਿਆਂ ਨੂੰ ਬਿਹਤਰੀਨ ਪੜ੍ਹਾਈ ਹੈ ਜਿਹੜੀ ਉਹ ਦੇ ਸਕਦੇ ਹੋ। ਸਾਡਾ ਸਕੂਲ ਜਿਵੇਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਟੱਲੇਵਾਲ ਹੈ, ਜਿੱਥੇ ਛੇਵੀਂ ਤੋਂ ਬਾਰ੍ਹਵੀਂ ਤੱਕ ਬੱਚੇ ਪੜ੍ਹਦੇ ਨੇ। ਆਰਟਸ ਗਰੁੱਪ ਹੈ ਸਾਡੇ ਕੋਲ ਚੱਲ ਰਿਹਾ ਹੈਗਾ ਤੇ ਅਹ, ਜਿਹਦੇ ਵਿੱਚ ਤੁਸੀਂ ਇੰਗਲਿਸ਼ ਤੇ ਪੰਜਾਬੀ ਦੋ ਮੀਡੀਅਮ ਸਾਡੇ ਕੋਲ ਚੱਲਦੇ ਨੇ।
ਹੂੰ। ਹੂੰ।
ਬੱਚੇ ਜਿਹੜੇ ਮਰਜ਼ੀ ਮੀਡੀਅਮ ਦੇ ਵਿੱਚ ਪੜ੍ਹ ਸਕਦੇ ਨੇ। ਸਕੂਲ ਦੇ ਵਿੱਚ ਸਾਰਾ ਸਟਾਫ ਪੂਰਾ ਹੈ ਤੇ ਕਿਸੇ ਵੀ ਪੱਖ ਤੋਂ ਕੋਈ ਵੀ ਕਮੀ ਨਹੀਂ ਹੈ। ਸਕੂਲ ਦੇ ਵਿੱਚ ਅਤ ਆਧੁਨਿਕ ਜਿਹੜੀਆਂ ਲੈਬਸ ਨੇ, ਸਮਾਰਟ ਕਲਾਸਰੂਮਸ ਨੇ ਔਰ ਸਾਡੇ ਵੱਲੋਂ ਕੋਈ ਕਮੀ ਨਹੀਂ ਹੈਗੀ। ਸਟਾਫ ਸਭ ਮਿਹਨਤ ਨਾਲ ਪੜ੍ਹਾਉਂਦੇ, ਬਹੁਤ ਮਿਹਨਤ ਕਰਵਾਉਂਦੇ।
ਦਾਖਲੇ ਕੀ ਕਹਿਣਾ ਚਾਹੋਗੇ?
ਦਾਖਲੇ ਲਈ ਅਸੀਂ ਮਾਪਿਆਂ ਨੂੰ ਪੁਰਜੋਰ ਅਪੀਲ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਲੈ ਕੇ ਆਓ, ਬਿਹਤਰੀਨ ਭਵਿੱਖ ਬਣਾਓ ਆਪਣੇ ਬੱਚਿਆਂ ਦਾ।
ਆਂਟੀ ਜੀ, ਕੀ ਨਾਮ ਹੈ ਤੁਹਾਡਾ ਜੀ?
ਪਰਮਜੀਤ ਕੌਰ।
ਸੈਕੰਡ ਪੋਜੀਸ਼ਨ ਤੇ ਆਇਆ?
ਹਾਂਜੀ।
ਕੀ ਕਹਿਣਾ ਚਾਹੋਗੇ? ਕਿੰਨਾ ਮਨ ਖੁਸ਼ ਹੋਇਆ ਜੀ ਅੱਜ?
ਵਧੀਆ ਜੀ, ਹਾਂਜੀ, ਸਾਲ ਦੀ ਮਿਹਨਤ ਸੀ ਬੱਚੇ ਦੀ।
ਹਾਂਜੀ।
ਬਹੁਤ ਵਧੀਆ, ਮਨ ਖੁਸ਼ੀ ਹੋਇਆ।
ਹਾਂਜੀ, ਜਿਵੇਂ ਕਿ ਆਪਾਂ ਦੇਖਦੇ ਹਾਂ ਅੱਜ ਜਿਹੜੇ ਬੱਚੇ ਨੇ ਕਨਵੈਂਟ ਸਕੂਲਾਂ ਵੱਲ ਜ਼ਿਆਦਾ ਜਾ ਰਹੇ ਆ ਹਨਾ?
ਹਾਂਜੀ ਹਾਂਜੀ।
ਤੇ ਮਤਲਬ ਸਰਕਾਰੀ ਸਕੂਲਾਂ ਨੂੰ ਇੱਕ ਹੋਰ ਹੀ ਨਿਗਾਹ ਨਾਲ ਦੇਖ- ਜਿਵੇਂ ਕਿਤੇ ਆਪਾਂ ਦੇਖ ਰਹੇ ਨੇ, ਪਰ ਜੇ ਪਿਛਲੇ ਗੱਲ- ਸਮੇਂ ਦੀ ਗੱਲ ਕਰੀਏ ਤਾਂ ਅ, ਕੁਝ ਮਹੀਨੇ ਦੀ ਪਹਿਲਾਂ ਦੀ ਗੱਲ ਹੈ, ਤਾਂ ਜਿੰਨੀਆਂ ਕੁੜੀਆਂ ਜੱਜ ਬਣੀਆਂ ਨੇ ਉਹ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਗਈਆਂ ਨੇ ਸੀ, ਹਨਾ?
ਹਾਂਜੀ। ਠੀਕ ਹੈ ਜੀ। ਸਰਕਾਰੀ ਸਕੂਲ ਜੀ ਬਹੁਤ ਵਧੀਆ ਨੇ।
ਹਾਂਜੀ।
ਇਹ ਕੋਈ ਐ ਨਹੀਂ ਹੈਗਾ, ਉੱਥੇ ਖਰਚੇ ਵੀ ਹੁੰਦੇ ਆ।
ਹੂੰ।
ਸਰਕਾਰੀ ਸਕੂਲ ਬਹੁਤ ਬਿਹਤਰ ਹੈਗਾ, ਬਹੁਤ ਵਧੀਆ।
ਹੂੰ।
ਬਾਕੀ ਬਾਤ ਸਟਾਫ ਵੀ ਬਹੁਤ ਵਧੀਆ ਹੈ ਅਧਿਆਪਕਾਂ ਦਾ, ਬਹੁਤ ਵਧੀਆ ਬੱਚਿਆਂ ਦਾ ਮਾਨ ਸਨਮਾਨ ਕਰਦੇ ਨੇ।
ਹਾਂਜੀ। ਹਾਂਜੀ। ਠੀਕ ਹੈ। ਹੂੰ।
ਠੀਕ ਹੈ, ਵਿੱਦਿਆ ਪੜ੍ਹਾਉਂਦੇ ਆ ਬਹੁਤ। ਸਾ- ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ।
ਹੂੰ।
ਕੀ ਨਾਮ ਹੈ ਤੁਹਾਡੇ ਬੱਚੇ ਦਾ ਜਿਨ੍ਹਾਂ ਨੇ ਅੱਜ ਸੈਕੰਡ ਪੋਜੀਸ਼ਨ ਲਈ ਹੈ?
ਜਸਕੋਮਲ ਸਿੰਘ।
ਹਾਂਜੀ, ਪਹਿਲਾਂ ਤੁਹਾਡੇ ਬੱਚੇ ਕਿੱਥੇ ਪੜ੍ਹਦੇ ਸੀਗੇ?
ਇਹ ਇੱਥੇ ਪੜ੍ਹਦੇ ਸੀ ਜੀ ਆਪਣਾ ਪ੍ਰਾਈਵੇਟ ਦੋਨੇ ਬੱਚੇ, ਤੇ ਹੁਣ ਅਸੀਂ ਦੋਨੇ ਬੱਚੇ ਹੀ ਇੱਥੇ ਲਾਏ ਨੇਗੇ ਵੀ ਬਹੁਤ ਵਧੀਆ ਇਸ ਸਕੂਲ ਦਾ ਉਹ ਹੈਗਾ, ਉੱਚ ਪੱਧਰ ਹੀ ਆ ਤੇ ਬਹੁਤ ਵਧੀਆ ਸਾਡੇ ਬੱਚਿਆਂ ਦੀ ਪੜ੍ਹਾਈ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਹੂੰ
ਸਾਡਾ ਬਹੁਤ ਮਨ ਖੁਸ਼ੀ ਹੋਇਆ।
ਅੱਛਾ, ਅੱਜ ਤੁਹਾਨੂੰ ਬੁਲਾ ਕੇ ਸਨਮਾਨਿਤ ਕੀਤਾ ਗਿਆ ਨਾ, ਬੱਚਿਆਂ ਨੂੰ ਤਾਂ ਕਰਨੇ ਦੇ ਨਾਲ ਮਾਪਿਆਂ ਨੂੰ ਸਨਮਾਨਿਤ ਕੀਤਾ ਗਿਆ ਨਾ, ਇਹ ਬਹੁਤ ਕਹਿਣਾ ਚਾਹੋਗੇ?
ਹਾਂਜੀ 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 ਹਾਂਜੀ।
ਅੱਜ ਬੱਚਿਆਂ ਦੇ ਨਤੀਜੇ ਆਏ ਨੇ, ਜਿਹੜੇ ਬੱਚੇ ਚੰਗੀਆਂ ਪੋਜੀਸ਼ਨਾਂ ਲੈ ਕੇ ਗਏ, ਕੀ ਕਹਿਣਾ ਚਾਹੋਗੇ ਉਹਨਾਂ ਲਈ?
ਦੇਖੋ ਜੀ, ਅੱਜ ਉਨੱਤੀ ਤਰੀਕ ਨੂੰ ਜੋ ਮੈਗਾ ਪੀਟੀਐਮ ਅਸੀਂ ਵਿਭਾਗ ਦੀ ਸਰਪ੍ਰਸਤੀ ਦੇ ਵਿੱਚ ਇੱਥੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਟੱਲੇਵਾਲ ਦੇ ਵਿਹੜੇ 'ਚ ਆਯੋਜਿਤ ਕੀਤੀ, ਉਹ 'ਚ ਕਾਫੀ ਭਰਵੀਂ ਸ਼ਮੂਲੀਅਤ ਹੋਈ ਹੈ। ਸਾਡੇ ਸਰਪੰਚ ਸਾਹਿਬ ਸਰਦਾਰ ਜਗਰਾਜ ਸਿੰਘ ਜੀ, ਐਸਐਮਸੀ ਕਮੇਟੀ, ਸਮੂਹ ਐਸਐਮਸੀ ਕਮੇਟੀ ਜਿਹਦੇ ਵਿੱਚ ਐਸਐਮਸੀ ਕਮੇਟੀ ਦੇ ਚੇਅਰਮੈਨ ਸਰਦਾਰ ਬਲਦੇਵ ਖਾਨ, ਸ਼੍ਰੀ ਬਲਦੇਵ ਖਾਨ ਜੀ ਤੇ ਰਿਟਾਇਰਡ ਹੈਡਮਾਸਟਰ ਸਰਦਾਰ ਰਣਜੀਤ ਸਿੰਘ ਜੀ ਉਚੇਚੇ ਤੌਰ ਤੇ ਪਹੁੰਚੇ ਤੇ ਇਹ ਸਾਨੂੰ ਬਹੁਤ ਅੱਛਾ ਲੱਗਿਆ, ਬਹੁਤ ਇਨਕਰੇਜਿੰਗ ਲੱਗਿਆ। ਉਹਨਾਂ ਦਾ ਉਹਨਾਂ ਨੇ ਸਰਪੰਚ ਸਾਹਿਬ ਨੇ ਸੁਨੇਹਾ ਵੀ ਦਿੱਤਾ, ਸੰਬੋਧਨ ਵੀ ਕੀਤਾ ਬੱਚਿਆਂ ਨੂੰ ਤੇ ਸਮਝਾਇਆ ਉਹਨਾਂ ਨੂੰ ਸਮੇਂ ਦੀ ਮਹੱਤਤਾ ਬਾਰੇ, ਲਗਾਤਾਰ ਸਕੂਲ 'ਚ ਹਾਜ਼ਰ ਹੋਣ ਬਾਰੇ, ਲਗਾਤਾਰ ਮਿਹਨਤ ਕਰਨ ਬਾਰੇ। ਆਪਣੀ ਜ਼ਿੰਦਗੀ 'ਚ ਉਹਨਾਂ ਨੇ ਦ੍ਰਿਸ਼ਟਾਂਤ ਦਿੱਤੇ, ਉਦਾਹਰਨ ਦਿੱਤੀ ਤੇ ਦੱਸਿਆ ਕਿ ਕਿਵੇਂ ਇੱਕ ਅਧਿਆਪਕ ਦੀ ਹੱਲਾਸ਼ੇਰੀ ਨਾਲ ਉਹ ਇੱਕ ਸਧਾਰਨ ਵਿਦਿਆਰਥੀ ਤੋਂ ਫਿਰ ਕਲਾਸ ਵਿੱਚ ਫਸਟ ਆਏ। ਉਹ ਗੱਲਾਂ ਬਾਤਾਂ ਇੱਥੇ ਅੱਜ ਹੋਈਆਂ, ਬੱਚਿਆਂ ਦੇ ਮਾਪੇ ਵੀ ਆਏ ਤੇ ਉਹਨਾਂ ਨੂੰ ਇਹ ਇਸ ਚੀਜ਼ ਦਾ ਅਹਿਸਾਸ ਵੀ ਹੋਇਆ ਕਿ ਜਿਹੜੇ ਬੱਚੇ ਪੋਜੀਸ਼ਨਾਂ ਲੈ ਕੇ ਗਏ ਨੇ, ਫਸਟ ਸੈਕੰਡ ਥਰਡ ਆਏ ਨੇ। ਜਿਵੇਂ ਅੱਗੇ ਵੀ ਮੈਂ ਵਿਦਿਆਰਥੀਆਂ ਨੂੰ ਗਾਹੇ ਬਗਾਹੇ ਇਹ ਗੱਲ ਕਹਿੰਦਾ ਰਹਿੰਦਾ, ਜਮਾਤ ਦੇ ਵਿੱਚ ਵੀ, ਸਵੇਰ ਦੀ ਸਭਾ 'ਚ ਵੀ ਕਹੀਦਾ ਕਿ ਦੇਖੋ ਜਿਹੜੇ ਬੱਚੇ ਪੋਜੀਸ਼ਨਾਂ ਲੈਂਦੇ ਨੇ ਤੇ ਜਿਹੜੇ ਬੱਚੇ ਪੋਜੀਸ਼ਨਾਂ ਨਹੀਂ ਲੈਂਦੇ, ਉਹਨਾਂ ਦਾ ਫਰਕ ਕਾਹਦਾ? ਉਹਨਾਂ ਦਾ ਫਰਕ ਇਹ ਨਹੀਂ ਹੈ ਕਿ ਉਹਨਾਂ ਦਾ ਕੋਈ ਦੁੱਗਣਾ ਤਿੱਗਣਾ ਦਿਮਾਗ ਲੱਗਿਆ ਹੋਇਆ। ਫਰਕ ਸਿਰਫ ਇੰਨਾ ਹੀ ਹੈ ਇੱਕ ਸਧਾਰਨ ਬੱਚੇ ਦਾ ਤੇ ਇੱਕ ਅੱਗੇ ਆਉਣ ਵਾਲੇ ਬੱਚੇ ਦਾ, ਪੋਜੀਸ਼ਨ ਵਾਲੇ ਬੱਚੇ ਦਾ, ਕਿ ਦੁਹਰਾਈ ਦਾ ਫਰਕ ਹੈ। ਜੇ ਕੋਈ ਤੇਤੀ ਨੰਬਰ ਲੈ ਰਿਹਾ ਤੇ ਉਹਨੂੰ ਤਿੰਨ ਵਾਰੀ ਦੁਹਰਾ ਲੈਂਦਾ, ਤਾਂ ਮੈਨੂੰ ਲੱਗਦਾ ਕਿ ਨੜਿਨਵੇਂ ਨਹੀਂ ਤਾਂ ਨੱਬੇ ਤੇ ਜ਼ਰੂਰ ਹੀ ਪਹੁੰਚ ਜਾਊ। ਤਾਂ ਇਸ ਸਮੇਂ ਨੂੰ ਅੱਜ ਜੋ ਇੱਥੇ ਆ ਕੇ ਸਾਡਾ ਕਮੇਟੀ ਨੇ, ਨਗਰ ਪੰਚਾਇਤ ਨੇ ਜਾਂ ਮਾਂ-ਬਾਪ ਨੇ ਸਾਡਾ ਸਾਥ ਦਿੱਤਾ ਤੇ ਬੜਾ ਚੰਗਾ ਲੱਗਿਆ। ਤੇ ਉਹਨਾਂ ਨੂੰ ਅਸੀਂ ਇਸ ਵੇਲੇ ਸਕੂਲ ਦੇ ਵਿੱਚ ਜੋ ਮਿਲਦੀਆਂ ਸਹੂਲਤਾਂ ਉਹਨਾਂ ਬਾਰੇ ਵੀ ਜਾਣੂ ਕਰਵਾਇਆ, ਸਕੂਲ ਦੀ ਵਿਜ਼ਿਟ ਵੀ ਕਰਵਾਈ ਤੇ ਇਹ ਵੀ ਦੱਸਿਆ ਕਿ ਇੱਕ ਅਪ੍ਰੈਲ ਤੋਂ ਅੱਠ ਤੋਂ ਦੋ ਵਜੇ ਤੱਕ ਸਕੂਲ ਦਾ ਟਾਈਮ ਹੈ ਜਿਹੜਾ ਉਹ ਹੋ ਗਿਆ ਤੇ ਦਾਖਲੇ ਜਿਹੜੇ ਉਹ ਜਿਵੇਂ ਪਹਿਲਾਂ ਆਰਜੀ ਦਾਖਲੇ ਸੀ, ਹੁਣ ਪੱਕੇ ਤੌਰ ਤੇ ਦਾਖਲੇ ਜਿਹੜੇ ਸ਼ੁਰੂ ਹੋ ਗਏ ਨੇ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਤੁਹਾਡੇ ਚੈਨਲ ਦੇ ਸਹਿਯੋਗ ਨਾਲ, ਜਨਤਾ ਦੀ ਆਵਾਜ਼ ਦੇ ਸਹਿਯੋਗ ਨਾਲ ਜੋ ਸਾਡੀਆਂ ਬਾਈਟਸ ਵਗੈਰਾ ਪਹਿਲਾਂ ਜਾਂਦੀਆਂ ਰਹੀਆਂ, ਬੱਚਿਆਂ ਦਾ ਪ੍ਰਾਈਵੇਟ ਸਕੂਲਸ ਤੋਂ ਸਰਕਾਰੀ ਸਕੂਲ ਵੱਲ ਨੂੰ ਰੁਝਾਨ ਬਣਿਆ ਹੈਗਾ। ਸਾਡੇ ਕੋਲੇ ਜੋ ਨਵੇਂ ਦਾਖਲੇ ਹੈਗੇ ਪ੍ਰਾਈਵੇਟ ਸਕੂਲਾਂ ਤੋਂ ਵੀ ਆਏ ਨੇ। ਤੇ ਮੈਂ ਇਹੀ ਅਪੀਲ ਤੁਹਾਡੇ ਚੈਨਲ ਦੇ ਜ਼ਰੀਏ ਮਾਂ-ਬਾਪ ਨੂੰ ਕਰਨਾ ਚਾਹੁੰਦਾ ਕਿ ਜਿਵੇਂ ਸਾਡੇ ਸਕੂਲ ਦੇ ਵਿੱਚ ਮਾਧਿਅਮ ਦੀ ਮੰਗ ਤੁਸੀਂ ਕਰਦੇ ਹੋ ਕਿ ਅੰਗਰੇਜ਼ੀ ਮਾਧਿਅਮ, ਪੰਜਾਬੀ ਮਾਧਿਅਮ, ਦੋਨੋਂ ਮਾਧਿਅਮ ਸਾਡੇ ਸਕੂਲ ਦੇ ਵਿੱਚ ਸਰਕਾਰੀ ਹੋਰ ਸਰਕਾਰੀ ਸਕੂਲਾਂ 'ਚ ਵੀ ਬਾਖੂਬੀ ਚੱਲ ਰਹੇ ਨੇ। ਤੁਸੀਂ ਇੱਥੇ ਆਓ ਤੇ ਬੱਚੇ ਨੂੰ ਦਾਖਲ ਕਰਾ ਕੇ ਤੇ ਫਰਕ ਮਹਿਸੂਸ ਕਰੋ।
ਸਾਡੇ ਅਧਿਆਪਕ ਸਾਹਿਬਾਨ ਨੇ ਬੜੀ ਮਿਹਨਤ ਨਾਲ ਕੰਮ ਕਰਵਾਉਂਦੇ ਨੇ। ਬਾਕੀ ਸਾਰੀਆਂ ਜਿੰਨੀਆਂ ਵੀ ਐਕਟੀਵਿਟੀਜ਼ ਨੇ ਵਿੱਦਿਅਕ ਤੌਰ ਤੇ ਕੀਤੀਆਂ ਨੇ, ਸਿੱਖਿਆ ਵਿਭਾਗ ਦੇ ਵੱਲੋਂ ਦਿੱਤੀਆਂ ਜਾਂਦੀਆਂ, ਉਹਨਾਂ 'ਚ ਅਸੀਂ ਵੱਧ ਚੜ੍ਹ ਕੇ ਹਿੱਸਾ ਲੈਂਦੇ। ਤੇ ਇੱਕ ਉਪਰਾਲਾ ਸਟਾਫ ਦੇ ਸਹਿਯੋਗ ਨਾਲ ਅਸੀਂ ਇਹ ਵੀ ਬੱਚਿਆਂ ਦਾ ਦਾ ਨਵੇਂ ਸੈਸ਼ਨ ਤੋਂ ਕਰਨ ਜਾ ਰਹੇ ਹਾਂ ਕਿ ਮੈਰਿਟ ਦੇ ਵਿੱਚ ਅਸੀਂ ਲਿਆਉਣ ਲਈ ਕੋਸ਼ਿਸ਼ ਕਰਾਂਗੇ ਬੱਚਿਆਂ ਨੂੰ। ਤੇ ਜਿਹੜੇ ਅੱਜ ਆਇਡੈਂਟੀਫਾਈ ਕੀਤਾ ਇੱਕ ਅਸੀਂ ਇੱਕ ਮੋਟਾ ਜਿਹਾ ਜਿਹਨੂੰ ਕਹਿ ਦਈਏ ਵੀ ਇੱਕ ਧਿਆਨ ਦਿੱਤਾ ਕਿ ਜੋ ਪੋਜੀਸ਼ਨ ਹੋਲਡਰਸ ਨੇ, ਜਿਵੇਂ ਗਿਆਰ੍ਹਵੀਂ ਪੋਜੀਸ਼ਨ ਕਲਾਸ ਦੇ ਪੋਜੀਸ਼ਨ ਹੋਲਡਰਸ, ਨੌਵੀਂ ਜਮਾਤ ਦੇ ਪੋਜੀਸ਼ਨ ਹੋਲਡਰਸ, ਕਿ ਉਹਨਾਂ ਦੀ ਇੱਕ ਐਕਸਟਰਾ ਕਲਾਸ ਲਈ ਜਾਵੇ। ਘੱਟੋ ਘੱਟ ਅੰਗਰੇਜ਼ੀ, ਸਮਾਜਿਕ, ਮੈਥ, ਇਹ ਜਿਹੇ ਵਿਸ਼ੇ ਜਿਹੜੇ ਬੱਚਿਆਂ ਨੂੰ ਆਮ ਤੌਰ ਤੇ ਮੁਸ਼ਕਲ ਲੱਗਦੇ ਨੇ, ਉਹਨਾਂ ਦੀ ਇੱਕ ਐਕਸਟਰਾ ਕਲਾਸ ਲਈ ਜਾਵੇ ਤਾਂ ਕਿ ਅਸੀਂ ਕੋਸ਼ਿਸ਼ ਕਰ ਸਕੀਏ ਕਿ ਉਹਨਾਂ ਚੋਂ ਬੱਚੇ ਮੈਰਿਟ 'ਚ ਆ ਸਕਣ ਅੱਗੇ। ਜਿਵੇਂ ਬੱਚੇ ਇੱਥੇ ਸਾਡੇ ਕੋਲੇ ਲੋਕਲ ਪੱਧਰ ਤੇ ਕੋਈ ਨੱਬੇ ਪਰਸੈਂਟ ਲੈ ਰਿਹਾ, ਜੇ ਅਸੀਂ ਨੀਚੇ ਦੇਖਿਆ ਕੋਈ ਸਤਾਸੀ ਪਰਸੈਂਟ ਲੈ ਰਿਹਾ, ਕੋਈ ਬਾਨਵੇਂ ਪਰਸੈਂਟ ਵੀ ਲੈ ਰਿਹਾ ਕੁੜੀਆਂ। ਤਾਂ ਇਹਨਾਂ ਦਾ ਜਿਹੜਾ ਜੇ ਇਹੀ ਟ੍ਰੈਂਡ ਅਸੀਂ ਮੇਨਟੇਨ ਕਰ ਲਈਏ ਬੋਰਡ ਦੀਆਂ ਕਲਾਸਾਂ ਦੇ ਵਿੱਚ, ਤੇ ਬੋਰਡ ਦੀਆਂ ਕਲਾਸਾਂ ਦੇ ਵਿੱਚ ਮੈਰਿਟ ਆ ਸਕਦੀ, ਪਚਾਨਵੇਂ ਪਰਸੈਂਟ ਤੱਕ ਬੱਚੇ ਜਾ ਸਕਦੇ ਆ ਇੱਕ ਐਕਸਟਰਾ ਕਲਾਸ ਲੈਣ ਦੇ ਨਾਲ ਹੀ। ਕਿਉਂਕਿ ਇਹ ਬੱਚੇ ਜਿਹੜੇ ਹੁਣ ਇਸ ਜਿਹੜੇ ਪੋਜੀਸ਼ਨ 'ਚ ਨੇ, ਜੇ ਅਸੀਂ ਇਹਨਾਂ ਨੂੰ ਹੁਣੇ ਕੈਚ ਕਰ ਲਾਂਗੇ, ਇਹਨਾਂ ਨੂੰ ਹੁਣੇ ਅਸੀਂ ਗਾਈਡ ਕਰ ਲਾਂਗੇ, ਤਾਂ ਮੇਰਾ ਖਿਆਲ ਹੈ ਇਹਦੇ ਨਾਲ ਬਹੁਤ ਉਚੇਚਾ ਜਿਹੜਾ ਫਰਕ ਆ ਉਹ ਪਊਗਾ। ਤੇ ਮੈਂ ਦੁਬਾਰਾ ਫੇਰ ਤੁਹਾਡੇ ਮਾਧਿਅਮ ਰਾਹੀਂ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਦਾਖਲੇ ਜਾਰੀ ਨੇ, ਮਿਹਨਤ ਸਾਡੀ ਲਗਾਤਾਰ ਜਾਰੀ ਹੈ। ਤੁਸੀਂ ਸਾਰਾ ਨਗਰ ਹੈ ਉਹ ਸਾਡਾ ਸਹਿਯੋਗ ਦਿਓ, ਵੱਧ ਤੋਂ ਵੱਧ ਦਾਖਲੇ ਅਸੀਂ ਕਰੀਏ। ਤੇ ਇੱਕ ਅਪੀਲ ਮੈਂ ਇਹੀ ਕਰਨਾ ਚਾਹੁੰਦਾ ਮਾਂ-ਬਾਪ ਨੂੰ ਕਿ ਬੱਚਿਆਂ ਨੂੰ ਆਪਣੇ ਨੂੰ ਇੱਕ ਅਪ੍ਰੈਲ ਤੋਂ ਹੀ ਸਵੇਰੇ ਪੌਣੇ ਅੱਠ ਤੋਂ ਸਕੂਲ ਭੇਜੋ, ਤਾਂ ਕਿ ਅਸੀਂ ਉਹਨਾਂ ਦੇ ਵਰਦੀਆਂ ਦੇ ਮਾਪ ਸਮੇਂ ਸਿਰ ਲੈ ਸਕੀਏ, ਵਿਭਾਗ ਨੂੰ ਭੇਜ ਸਕੀਏ, ਵਰਦੀਆਂ ਉਹਨਾਂ ਨੂੰ ਸਮੇਂ ਸਿਰ ਪ੍ਰਾਪਤ ਹੋਣ। ਤੇ ਹੋਰ ਵੀ ਸਹੂਲਤਾਂ ਜਿਵੇਂ ਵਜ਼ੀਫਾ ਵਗੈਰਾ, ਉਹਦੇ ਲਈ ਅਸੀਂ ਫਿਰ ਅਪੀਲ ਕਰਾਂਗੇ ਕਿ ਬੱਚੇ ਮਾਂ-ਬਾਪ ਥੋੜ੍ਹਾ ਜਿਹਾ ਦਿਲਚਸਪੀ ਲੈ ਕੇ ਜਿਵੇਂ ਉਹਨਾਂ ਦੇ ਕੁਛ ਕਾਗਜ਼ ਪੱਤਰ, ਦਸਤਾਵੇਜ਼, ਜਿਨ੍ਹਾਂ 'ਚ ਖਾਸ ਤੌਰ 'ਤੇ ਹਰ ਸਾਲ ਬਣਨ ਵਾਲਾ ਜਿਹੜਾ ਆਮਦਨ ਸਰਟੀਫਿਕੇਟ ਹੈ, ਉਹਨੂੰ ਜ਼ਰੂਰ ਬਣਾ ਲੈਣ, ਤਾਂ ਕਿ ਜੋ ਸਰਕਾਰੀ ਸਹੂਲਤਾਂ ਉਹਨਾਂ ਨੂੰ ਮਿਲਦੀਆਂ ਨੇ ਉਹਨਾਂ ਤੋਂ ਬੱਚੇ ਜਿਹੜੇ ਲੋੜਵੰਦ ਬੱਚੇ ਗਿਰਵੇ ਨਾ। ਤੁਹਾਡਾ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ, ਤੇ ਇੱਕ ਵਾਰ ਫੇਰ ਜਨਤਾ ਦੀ ਆਵਾਜ਼ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਸਾਰੀ ਕਮੇਟੀ ਦਾ, ਨਗਰ ਪੰਚਾਇਤ ਦਾ, ਸਰਪੰਚ ਸਾਹਿਬ ਦਾ ਤੇ ਮਾਪਿਆਂ ਦਾ ਤੇ ਧੰਨਵਾਦ ਕਰਦਾ, ਤੇ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਨੇ ਅੱਜ ਪੋਜੀਸ਼ਨ ਹਾਸਲ ਕੀਤੀਆਂ ਜਾਂ ਅਗਲੀ ਕਲਾਸ 'ਚ ਪਹੁੰਚੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕ। ਧੰਨਵਾਦ।